ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਖੁਸ਼ਹਾਲ।
ਵਾਲਮੀਕੀ ਅਜਰ ਅਮਰ ਤ੍ਰਿਕਾਲ।
ਨਹੀਂ ਭਾਜੀ ਯਾਰ, ਇਦਾਂ ਨਹੀਂ ਭਾਜੀ। ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ।
ਜੀ, ਨਾਥ ਸਾਹਿਬ, ਥਾਪੜ ਸਾਹਿਬ, ਗੁਲਜ਼ਾਰ ਕੌਂਸਲਾ ਜੀ, ਰਾਜੂ ਜੀ, ਸੰਨੀ ਜੀ, ਅੱਜ ਕਮਲ ਜੀ ਭਗਵਾਨ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਵੱਲੋਂ ਅੱਜ ਸੱਦਾ ਪੱਤਾ ਭਗਵਾਨ ਵਾਲਮੀਕੀ ਆਸ਼ਰਮ ਪੂਰੀ ਟਰਸਟ ਨੂੰ, ਸਾਡੇ ਰਾਜੂ ਭਾਜੀ ਨੂੰ, ਸਾਰਿਆਂ ਨੂੰ ਨਿਮੰਤਰਣ ਪੱਤਰ ਦੇਣ ਆਏ ਆ। ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਨਾਲ ਆਪਣੇ ਭਰਾ ਦਾ ਧੰਨਵਾਦ ਕਰਦਾ ਅਤੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਅੱਗੇ ਇਹ ਅਰਦਾਸ ਵੀ ਕਰਦਾ ਕਿ ਮੇਰੇ ਭਰਾ ਤੇ ਇਹਨਾਂ ਦੀ ਸਮੁੱਚੀ ਕਮੇਟੀ ਤੇ ਪ੍ਰਮਾਤਮਾ ਇਸ ਤਰ੍ਹਾਂ ਹੀ ਆਪਣੀ ਕਿਰਪਾ ਬਣਾਈ ਰੱਖੇ, ਕਿਉਂਕਿ ਜਿਸ ਤਰ੍ਹਾਂ ਰਾਜੂ ਜੀ ਨੇ ਦੱਸਿਆ, ਇਹਨਾਂ ਦੀ ਬਹੁਤ ਵੱਡਾ ਉਪਰਾਲਾ, ਸ਼ਲਾਘਾਯੋਗ ਉਪਰਾਲਾ ਵਾ, ਜਿਹੜੇ ਹਰ ਮਹੀਨੇ ਲੰਗਰ ਲਗਾ ਕੇ ਜਿੰਨੀ ਵੀ ਸੰਗਤ ਭਗਵਾਨ ਵਾਲਮੀਕੀ ਆਸ਼ਰਮ ਤੀਰਥ ਸਥਾਨ ਤੇ ਮੱਥਾ ਟੇਕਣ ਜਾਂਦੀ ਆ ਔਰ ਬੜੇ ਵੱਡੇ ਪੱਧਰ ਤੇ ਜਾਂਦੀ ਆ, ਔਰ ਲਈ ਲੰਗਰ ਦੀ ਵਿਵਸਥਾ ਅਰੇਂਜ ਕਰਨੀ ਔਰ ਬਹੁਤ ਵਧੀਆ ਲੰਗਰ ਲਾਣਾ, ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਅਸੀਂ ਆਪਣੀ ਭਗਵਾਨ ਵਾਲਮੀਕੀ ਆਸ਼ਰਮ ਟਰਸਟ ਵੱਲੋਂ ਅਤੇ ਭਗਵਾਨ ਵਾਲਮੀਕੀ ਉਤਸਵ ਕਮੇਟੀ ਵੱਲੋਂ ਔਰ ਖਾਸ ਤੌਰ ਤੇ ਪੂਰੇ ਪੰਜਾਬ ਵੱਲੋਂ ਔਰ ਜਲੰਧਰ ਵੱਲੋਂ ਕਮਲ ਨਾਹਰ ਜੀ ਦਾ ਅਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਇਹ ਵੀ ਵਿਸ਼ਵਾਸ ਦਿੰਦਾ ਕਮਲ ਨਾਹਰ ਜੀ ਨੂੰ, ਸਾਡੀ ਟਰਸਟ ਵੱਲੋਂ ਕਿਤੇ ਵੀ ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਹਾਂ। ਜਿਸ ਤਰ੍ਹਾਂ ਸਾਡੇ ਪਵਨ ਜੀ ਹਮੇਸ਼ਾ ਹੀ ਤੁਹਾਡੇ ਨਾਲ ਸਹਿਯੋਗ ਕਰਦੇ ਆ, ਰਾਜੂ ਜੀ, ਸਾਰਾ ਜਲੰਧਰ ਤੁਹਾਡੇ ਨਾਲ ਸਹਿਯੋਗ ਕਰਦਾ, ਪੂਰਾ ਦੁਆਬਾ ਸਹਿਯੋਗ ਕਰਦਾ। ਕਿਤੇ ਤੁਹਾਨੂੰ ਇਸ ਟਰਸਟ ਦੀ ਵੀ ਲੋੜ ਪਵੇ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਅਸੀਂ ਹਰ ਸਾਲ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਵਿੱਤਰ ਦਿਹਾੜੇ ਤੇ ਬਹੁਤ ਵੱਡੀ ਯਾਤਰਾ ਜਿਹੜੀ ਆ, ਵੱਡੀ ਗਿਣਤੀ 'ਚ ਸੰਗਤ ਨੂੰ ਉੱਥੇ ਦਰਸ਼ਨ ਕਰਾਉਣ ਵਾਸਤੇ ਲੈ ਕੇ ਜਾਈਦੀ ਆ। ਔਰ ਜਦੋਂ ਅਸੀਂ ਉੱਥੇ ਪਹੁੰਚੀਦਾ ਔਰ ਸਾਡੇ ਤੁਸੀਂ ਸਤਿਕਾਰਯੋਗ ਸਾਡੇ ਭਰਾ ਹੋ, ਤੁਸੀਂ ਬੜਾ ਮਾਣ, ਬੜਾ ਸਤਿਕਾਰ, ਬੜਾ ਸਰੋਪੇ ਪਾ ਕੇ ਸਤਿਕਾਰ ਦਿੰਦੇ ਹੋ, ਤੇ ਸਾਡਾ ਵੀ ਫਰਜ਼ ਬਣਦਾ ਕਿਤੇ ਵੀ ਤੁਹਾਨੂੰ ਲੋੜ ਪਵੇ, ਅਸੀਂ ਵੀ ਹਮੇਸ਼ਾ ਤੁਹਾਡੇ ਨਾਲ ਖੜੇ ਆ। ਔਰ ਇਸ ਸਾਲ ਜਦੋਂ ਅਸੀਂ ਇੱਥੇ ਮੀਟਿੰਗ ਕਰਾਂਗੇ ਯਾਤਰਾ ਦੇ ਉਪਲਕਸ਼ ਦੇ ਵਿੱਚ, ਉਦੋਂ ਤੁਹਾਨੂੰ ਉਚੇਚਾ ਤੌਰ ਤੇ ਤੁਹਾਡੀ ਕਮੇਟੀ ਨੂੰ ਇੱਥੇ ਬੁਲਾ ਕੇ ਪ੍ਰੋਪਰਲੀ ਆਪਾਂ ਵਿਚਾਰਧਾਰਾ ਕਰਾਂਗੇ, ਕਿਉਂਕਿ ਯਾਤਰਾ ਦੇ ਵਿੱਚ ਪਿਛਲੀ ਵਾਰੀ ਅੰਮ੍ਰਿਤਸਰ ਬਹੁਤ ਸਾਰੀ ਦਿੱਕਤ ਆਈ ਸੀ ਟ੍ਰੈਫਿਕ ਨੂੰ ਲੈ ਕੇ। ਕੁਝ ਬੱਸਾਂ ਜਿਹੜੀਆਂ ਉਹਨਾਂ ਨੇ ਪੁਲ ਥਾਣੀ ਉੱਪਰ ਦੀ ਕਢਾਤੀਆਂ ਸੀਗੀਆਂ। ਇਸ ਕਰਕੇ ਆਪਾਂ ਪਹਿਲਾਂ ਇੱਥੇ ਬੈਠ ਕੇ ਮੀਟਿੰਗ ਕਰਾਂਗੇ, ਫਿਰ ਅਸੀਂ ਪੂਰੀ ਕਮੇਟੀ ਅੰਮ੍ਰਿਤਸਰ ਆ ਕੇ ਡੀਸੀ ਨਾਲ, ਕਮਿਸ਼ਨਰ ਨਾਲ, ਸਾਰਿਆਂ ਨਾਲ ਬੈਠ ਕੇ ਤੁਹਾਡੇ ਮਾਧਿਅਮ ਤੋਂ ਇੱਕ ਮੀਟਿੰਗ ਦਾ ਆਯੋਜਨ ਕਰਾਂਗੇ, ਜਿਹਦੇ ਵਿੱਚ ਕੋਈ ਯਾਤਰਾ ਦੇ ਵਿੱਚ ਪ੍ਰੋਬਲਮ ਨਾ ਆਵੇ, ਕਿਉਂਕਿ ਸਾਰੇ ਧਰਮਾਂ ਦੀਆਂ ਯਾਤਰਾ ਜਿਹੜੀਆਂ ਤੀਰਥ ਸਥਾਨ ਤੇ ਜਾਂਦੀਆਂ। ਔਰ ਮੈਂ ਸਮਝਦਾ ਆਪਣੇ ਵੀ ਬੜੀ ਵੱਡੀ ਪੱਧਰ ਤੇ ਇਸ ਵਾਰ ਜਿਹੜੀ ਯਾਤਰਾ ਜਾਣੀ ਹੈ, ਬਹੁਤ ਵੱਡੇ ਉਤਸ਼ਾਹ ਦੇ ਨਾਲ, ਬੜੀ ਵੱਡੀ ਸੰਗਤ ਦੇ ਨਾਲ ਜਿਹੜੀ ਯਾਤਰਾ ਜਾਣੀ। ਆਪਾਂ ਪ੍ਰਸ਼ਾਸਨ ਨੂੰ ਸਟ੍ਰਿਕਟਲੀ ਇਹ ਗੱਲ ਕਹਿਣੀ ਹੈ ਕਿ ਯਾਤਰਾ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਾਰਪੋਰੇਸ਼ਨ ਦੇ ਮਾਧਿਅਮ ਤੋਂ ਵੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ। ਔਰ ਆਪਣੇ ਸਮਾਜ ਨੂੰ ਵੀ ਆਪਾਂ ਬੇਨਤੀ ਕਰਨੀ ਆ, ਖਾਸ ਤੌਰ ਤੇ ਅੰਮ੍ਰਿਤਸਰ ਦੀ ਜਿਹੜੀ ਲੀਡਰਸ਼ਿਪ ਹੈ, ਜਾਂ ਸਾਡੇ ਭਰਾ ਵਾ, ਜਾਂ ਸਾਡੀਆਂ ਮਾਤਾਵਾਂ ਵਾ, ਜਾਂ ਸਾਡੀਆਂ ਭੈਣਾਂ ਵਾ, ਜਾਂ ਯੂਥ ਆ ਉੱਥੋਂ ਦਾ ਭਰਾ ਸਾਡਾ, ਉਹਨਾਂ ਨੂੰ ਵੀ ਬੇਨਤੀ ਕਰਨੀ ਹੈ ਕਿ ਜਦੋਂ ਪਾਲਕੀ ਸਾਹਿਬ ਜਦੋਂ ਅੰਮ੍ਰਿਤਸਰ ਪਹੁੰਚੇ, ਉਹਨੂੰ ਬਹੁਤ ਵੱਡੀ ਉਤਸ਼ਾਹ ਦੇ ਨਾਲ ਮੱਥਾ ਟੇਕਿਆ ਜਾਵੇ, ਫੁੱਲਾਂ ਦੀ ਵਰਖਾ ਹੋਵੇ। ਭਲਾ ਕਿਸੇ ਵਿਅਕਤੀ ਦੇ, ਕਿਸੇ ਕਮੇਟੀ ਦੇ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਸੰਗਤ ਹੁੰਦੀ ਹੈ, ਭਲਾ ਤੁਸੀਂ ਸਰੋਪਾ ਨਾ ਪਾਓ, ਕਮ ਸੇ ਕਮ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜਿਹੜੀ ਪਾਲਕੀ ਸਾਹਿਬ ਆ, ਉੱਥੇ ਆ ਕੇ ਜ਼ਰੂਰ ਮੱਥਾ ਟੇਕ ਕੇ ਆਸ਼ੀਰਵਾਦ ਲਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਆ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਵਿੱਤਰ ਤਾਂ ਪਾਵਨ ਤੀਰਥ ਸਥਲ ਅੰਮ੍ਰਿਤਸਰ ਤੋਂ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਕਮਲ ਨਾਹਰ ਜੀ, ਇਹਨਾਂ ਦੀ ਸਮੁੱਚੀ ਟੀਮ ਵਿਸ਼ੇਸ਼ ਤੌਰ ਤੇ ਜਲੰਧਰ ਸ਼ਹਿਰ ਦੀ ਪਵਿੱਤਰ ਧਰਤੀ ਤੇ ਵੱਖ-ਵੱਖ ਤਾਂ ਪ੍ਰਮੁੱਖ ਜਥੇਬੰਦੀਆਂ ਨੂੰ ਇੱਕ ਵਿਸ਼ੇਸ਼ ਸੱਦਾ ਪੱਤਰ ਦੇਣ ਅੱਜ ਜਲੰਧਰ ਪੁੱਜੇ ਨੇ। ਤਾਂ ਵਿਸ਼ੇਸ਼ ਤੌਰ ਤੇ ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਵਿੱਤਰ ਤਾਂ ਪਾਵਨ ਭਗਵਾਨ ਵਾਲਮੀਕੀ ਆਸ਼ਰਮ ਜਲੰਧਰ ਦੇ ਵਿੱਚ ਤਾਂ ਆਸ਼ਰਮ ਦੇ ਪ੍ਰਮੁੱਖ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਸ਼੍ਰੀ ਵਿਪਨ ਸੱਭਰਵਾਲ ਜੀ, ਜਿਹੜੇ ਕਿ ਮੌਜੂਦਾ ਭਗਵਾਨ ਵਾਲਮੀਕੀ ਆਸ਼ਰਮ ਦੇ ਚੇਅਰਮੈਨ ਨੇ ਤਾਂ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਰਜ਼ ਬੇਨਤੀ ਕਰਨ ਆਏ ਹੈਗੇ ਆ ਕਿ ਜਿਹੜਾ ਕਿ ਕਮਲ ਨਾਥ ਜੀ ਨੇ ਇੱਕ ਛੋਟਾ ਜਿਹਾ, ਇੱਕ ਛੋਟੀ ਜਿਹੀ ਵਧੀਆ ਸੋਚ ਨੂੰ ਲੈ ਕੇ, ਉਪਰਾਲੇ ਨੂੰ ਲੈ ਕੇ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਸੀ, ਜਿਹਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਆਪਣੀ ਅਸੀਮ ਕਿਰਪਾ ਦੇ ਨਾਲ, ਆਪਣੀ ਦਇਆ ਦ੍ਰਿਸ਼ਟੀ ਦੇ ਨਾਲ ਹਾਜ਼ਰ ਨਾਜ਼ਰ ਹੋ ਕੇ ਜਿਹੜਾ ਇੱਕ ਛੋਟਾ ਜਿਹਾ ਲੰਗਰ ਦਾ ਉਪਰਾਲਾ ਸ਼ੁਰੂ ਕੀਤਾ ਸੀਗਾ, ਅੱਜ ਆਉਣ ਵਾਲੇ ਐਤਵਾਰ ਨੂੰ, ਪ੍ਰਚੇਤਾਵਾਰ ਨੂੰ ਉਹ 100 ਲੰਗਰਾਂ ਦੇ ਵਿੱਚ ਤਬਦੀਲ ਹੋ ਜਾਣਾ ਹੈ।
ਮੈਂ ਬਹੁਤ ਬਹੁਤ ਵਧਾਈ ਦਿੰਦਾ ਆ ਕਮਲ ਨਾਹਰ ਜੀ ਨੂੰ, ਸਾਡੇ ਬਹੁਤ ਹੀ ਸਤਿਕਾਰਯੋਗ ਵਿਪਨ ਸੱਭਰਵਾਲ ਜੀ ਵੱਲੋਂ, ਗੁਲਜ਼ਾਰ ਖੋਸਲਾ ਜੀ ਵੱਲੋਂ, ਪਵਨ ਪੁਰਸ਼ਾਰਥੀ ਜੀ ਵੱਲੋਂ, ਵਰਿੰਦਰ ਨਾਹਰ ਜੀ ਵੱਲੋਂ, ਸਾਬੀ ਜੀ ਵੱਲੋਂ, ਥਾਪੜ ਸਾਹਿਬ ਜੀ, ਅਭੀ ਜੀ ਵੱਲੋਂ, ਚੇਤਨ ਜੀ, ਸੰਨੀ ਜੀ ਵੱਲੋਂ, ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਆ ਕਿ ਇਹਨਾਂ ਨੇ ਇੰਨੀਆਂ ਔਕੜਾਂ ਆਉਣ ਦੇ ਬਾਵਜੂਦ ਵੀ ਜਿਹੜੇ ਇੱਕ ਮਿਸ਼ਨ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ, ਅਰਦਾਸ ਕਰਕੇ ਸ਼ੁਰੂ ਕੀਤਾ ਸੀਗਾ, ਉਸ ਮਿਸ਼ਨ ਦੇ ਵਿੱਚ ਇਹਨਾਂ ਦੀ ਟੀਮ ਤਾਂ ਇਹਨਾਂ ਨੇ ਨਿਰੰਤਰ ਸੇਵਾ ਕੀਤੀ ਆ ਲੰਗਰ ਦੇ ਰਾਹੀਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦੀ, ਕਿ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਿਟੀਆਂ ਤੋਂ ਪਹੁੰਚਦੀ ਆ। ਔਰ ਇੱਕ ਇਹ ਬੜੀ ਵੱਡੀ ਕਮੀ ਸੀਗੀ, ਕਹਿਣਾ ਨਹੀਂ ਚਾਹੀਦਾ ਹੈਗਾ ਆ, ਪਰ ਬੜੀ ਵੱਡੀ ਕਮੀ ਸੀ, ਜਿਸ ਕਮੀ ਨੂੰ ਇਹਨਾਂ ਨੇ ਪੂਰਾ ਕੀਤਾ ਹੈਗਾ ਲੰਗਰ ਦੇ ਰਾਹੀਂ। ਕਿਉਂਕਿ ਰਿਫਰੈਸ਼ਮੈਂਟ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ। ਮੰਨ ਲਓ ਕਿ ਸਵੇਰੇ ਜਦੋਂ ਕੋਈ ਵੀ ਬੰਦਾ ਤੁਰਦਾ ਹੈਗਾ, ਸੁਰਤੇ ਗੱਲ ਤੁਰਦਾ ਹੈਗਾ, ਕਿਸੇ ਨੇ ਲੁਧਿਆਣੇ, ਕਿਸੇ ਨੇ ਪਟਿਆਲੇ, ਕਿਸੇ ਨੇ ਜਲੰਧਰ ਤੋਂ ਆਉਣਾ ਤੀਰਥ ਦੇ ਵਿੱਚ, ਕਿ ਸਵੇਰੇ ਮੇਰੇ ਖਿਆਲ ਨਾਲ ਪਰਿਵਾਰ ਦੇ ਨਾਲ ਨਿਕਲਣ ਦੇ ਤੌਰ ਤੇ ਨਾਸ਼ਤਾ ਬਹੁਤ ਅਮੂਮਨ ਤੌਰ ਤੇ ਘੱਟ ਸੰਗਤ ਜਾਂ ਜਨਤਾ ਕਰਕੇ ਜਾਂਦੀ ਸੀਗੀ। ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਹੀ ਲੰਗਰ ਗ੍ਰਹਿਣ ਕਰਦੇ ਸੀਗੇ। ਤਾਂ ਉਹਦੀ ਕਿਤੇ ਨਾ ਕਿਤੇ ਕਮੀ ਆਉਂਦੀ ਸੀ, ਜਿਹੜੀ ਕਮਲ ਨਾਹਰ ਹੋਣਾ ਨੇ, ਇਹਨਾਂ ਦੀ ਟੀਮ ਨੇ ਬੜੇ ਹੀ ਵੱਡੇ ਪੱਧਰ ਤੇ ਸੁਚਾਰੂ ਢੰਗ ਦੇ ਨਾਲ ਪੂਰੀ ਕੀਤੀ ਹੈ। ਤਾਂ ਮੈਂ ਇੱਕ ਵਾਰੀ ਫਿਰ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਭਗਵਾਨ ਵਾਲਮੀਕੀ ਆਸ਼ਰਮ ਦੀ ਸਮੁੱਚੀ ਟੀਮ, ਚੇਅਰਮੈਨ ਸਾਹਿਬ ਵੱਲੋਂ। ਤਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦਾ, ਆਸ ਕਰਦਾ ਇਹਨਾਂ ਦੀ ਟੀਮ ਦੇ ਉੱਪਰ ਇੱਦਾਂ ਹੀ ਮਿਹਰ ਭਰਿਆ ਹੱਥ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਦਾਂ ਹੀ ਨਿਰੰਤਰ ਲੰਗਰ ਦੀ ਵਿਵਸਥਾ, ਲੰਗਰ ਦੀ ਸੇਵਾ ਨੂੰ ਜਨਤਾ ਦੇ ਵਿੱਚ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।